ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਨਾ ਜੀ, ਮੱਘਰ ਸਿੰਘ ਵੀਰ ਦਾ ਨਾਂ ਹੈ, ਉਰਫ ਕਾਲਾ। ਇਹ ਵੀਰ ਦਾ ਪੰਡਤਾਂ ਪਿੰਡ ਹੈ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ। ਇਹ ਵੀਰ ਨਾ ਮਸ਼ੀਨ ਦੇ ਉੱਪਰ, ਕੰਬਾਈਨ ਦੇ ਉੱਪਰ ਡਰਾਈਵਰੀ ਕਰਦਾ ਸੀਗਾ। ਪਿਛਲੇ ਸਾਲ ਵੀਰ ਦੀ ਲੱਤ ਕੱਟੀ ਗਈ ਸੀਗੀ। ਉੱਥੇ ਇੱਕ ਐਮਪੀ ਦੇ ਵਿੱਚ ਇੱਕ ਸੜਕ ਹਾਦਸਾ ਹੋ ਗਿਆ ਸੀ। ਬਾਈ, ਦਿਖਾਇਓ ਲੱਤ ਮਾੜਾ ਜਿਹਾ। ਆਹ ਵੀਰ ਦੀ ਲੱਤ ਕੱਟਣੀ ਪੈ ਗਈ ਸੀਗੀ ਪਿਛਲੇ ਸਾਲ। ਡਾਕਟਰਾਂ ਨੇ ਲੱਤ ਕੱਟੀ ਗਈ ਤੇ ਬਾਈ ਅਪਾਹਜ ਹੋ ਗਿਆ ਤੇ ਮੰਜੇ ਦੇ ਉੱਪਰ ਪੈ ਗਿਆ। ਇਹ ਵੀਰ ਥੋੜੇ ਦਿਨ ਪਹਿਲਾਂ ਆਪਣੇ ਕੋਲੇ ਆਇਆ ਸੀਗਾ। ਵੀਰ ਕਹਿੰਦਾ ਵੀ ਮੇਰੀ ਹੈਲਪ ਕਰੋ ਤੇ ਵੀ ਮੇਰੇ ਦੋ ਛੋਟੇ ਛੋਟੇ ਬੱਚੇ ਆ, ਇਹਨਾਂ ਦੀ ਵੀਰ ਦੀ ਇੱਕ ਪਤਨੀ ਹੈ ਪਰਿਵਾਰ ਦੇ ਵਿੱਚ। ਇਹ ਵੀਰ ਇਕੱਲਾ ਹੀ ਕਮਾਉਣ ਵਾਲਾ ਸੀਗਾ, ਜੋ ਕਿ ਮੰਜੇ ਦੇ ਉੱਪਰ ਪੈ ਗਿਆ ਸੀਗਾ ਲੱਤ ਕੱਟਣ ਕਰਕੇ। ਤੇ ਆਹ ਵੀਲਚੇਅਰ ਹੈ ਜਿਹੜੀ, ਆਹ ਵੀਰ ਨੂੰ ਰੈੱਡ ਕਰਾਸ ਸੰਸਥਾ ਵੱਲੋਂ ਮਿਲ ਗਈ ਸੀਗੀ। ਤੇ ਵੀਰ ਨੂੰ ਹੁਣ ਆਪਾਂ ਨਾ ਇਹ ਜਿਹੜੀ ਵੀਰ ਦੀ ਵੀਲਚੇਅਰ ਦੇ ਉੱਪਰ ਆਪਾਂ ਇੱਕ ਛਤਰੀ ਲਗਵਾਈ ਹੈ ਤੇ ਖਾਣ ਪੀਣ ਦਾ ਸਮਾਨ ਹੈ ਜਿਹੜਾ ਇਹ ਪਾ ਕੇ ਦਿੱਤਾ। ਇਹਦਾ 3500, 4000 ਰੁਪਇਆ ਜਿਹੜਾ ਖਰਚਾ ਆਇਆ, ਉਹ ਹਰਪ੍ਰੀਤ ਸਿੰਘ ਕੈਨੇਡਾ ਵੀਰ ਹੈ, ਜੋ ਕਿ ਆਪਣੀ ਸੰਸਥਾ ਦੇ ਨਾਲ ਜੁੜਿਆ ਹੋਇਆ, ਮਾਨਵ ਸੇਵਾ ਉੱਤਮ ਸੇਵਾ ਸੁਸਾਇਟੀ ਦੇ ਨਾਲ। ਤੇ ਹੁਣ ਆਪਾਂ ਇਹ ਵੀਰ ਦੀ ਮੰਗ ਸੀਗੀ ਵੀ ਮੈਨੂੰ ਕੋਈ ਰੁਜ਼ਗਾਰ ਛੋਟਾ ਮੋਟਾ ਜੇ ਹੋ ਜੇ ਤਾਂ ਬਹੁਤ ਬਹੁਤ ਧੰਨਵਾਦ ਹੋਵੇਗਾ। ਇਹ ਵੀਰ ਨੂੰ ਆਪਾਂ ਇਹ ਸਮਾਨ ਜਿਹੜਾ ਆਪਣੀ ਸੰਸਥਾ ਵੱਲੋਂ ਪਾ ਕੇ ਦਿੱਤਾ ਜੀ। ਇਹ ਵੀਰ ਨਾ ਹੁਣ ਬਹਾਦਰਗੜ੍ਹ ਤੋਂ ਜਿਹੜਾ ਘਨੌਰ ਰੋਡ ਹੈ, ਉਹਦੇ ਉੱਪਰ ਖੜਿਆ ਕਰੇਗਾ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀਰ ਉਹ ਰੋਡ ਨੂੰ ਲੰਘਦੇ ਆ, ਵੜਦੇ ਆ, ਉੱਥੋਂ ਲੰਘਦੇ ਵੜਦੇ ਵੀਰ ਕੋਲੋਂ ਜ਼ਰੂਰ ਕੁਛ ਨਾ ਕੁਛ ਤੁਸੀਂ ਇਹ ਖਾਣ ਪੀਣ ਦਾ ਸਮਾਨ, ਜਿੱਦਾਂ ਲੇਸ, ਕੁਰਕੁਰੇ, ਨਮਕੀਨ, ਟੌਫੀਆਂ ਵਗੈਰਾ ਹਨਾ, ਇਹ ਵੀਰ ਕੋਲੋਂ ਖਰੀਦ ਲਿਆ ਕਰੋ ਤਾਂ ਕਿ ਇਸ ਵਿਚਾਰੇ ਲੋੜਵੰਦ ਵੀਰ ਦੀ ਮਦਦ ਹੋ ਸਕੇ, ਵੀਰ ਦਾ ਘਰ ਦਾ ਜਿਹੜਾ ਗੁਜ਼ਾਰਾ ਚੱਲ ਸਕੇ। ਤੇ ਅਸੀਂ ਹਰਪ੍ਰੀਤ ਕੈਨੇਡਾ ਵੀਰ ਦਾ ਧੰਨਵਾਦ ਕਰਦੇ ਹਾਂ, ਜਿਹੜੇ ਵੀਰ ਨੇ ਇਹ ਭਰਾ ਦੀ ਵੀਲਚੇਅਰ ਦੇ ਉੱਪਰ ਛਤਰੀ ਲਵਾਈ ਹੈ ਤੇ ਆਹ ਖਾਣ ਪੀਣ ਦਾ ਸਮਾਨ ਜਿੰਨਾ ਵੀ ਖਰਚਾ ਆਇਆ, ਉਹ ਵੀਰ ਹਰਪ੍ਰੀਤ ਕੈਨੇਡਾ ਨੇ ਕੀਤਾ। ਤੇ ਦੁਬਾਰਾ ਫੇਰ ਬੇਨਤੀ ਹੈ ਜੀ, ਜਿਹੜਾ ਬਹਾਦਰਗੜ੍ਹ ਤੋਂ ਸੀਲ ਘਨੌਰ ਰੋਡ ਹੈ, ਉਹ ਰੋਡ ਦੇ ਉੱਪਰ ਇਹ ਵੀਰ ਖੜਿਆ ਕਰੇਗਾ। ਤੇ ਇਸ ਵੀਰ ਕੋਲੋਂ ਜ਼ਰੂਰ ਤੁਸੀਂ ਕੁਛ ਨਾ ਕੁਛ ਖਰੀਦਿਆ ਕਰੋ ਜੀ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਵੀਰ ਦੀ ਹੈਲਪ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।